ਮਤਲਬ ਕੋਈ ਵੀ ਇਹ ਚੀਜ਼ ਤਾਂ ਸੋਚਦਾ ਨਹੀਂ ਵੀ ਕੋਈ ਵੀ ਬੰਦਾ ਚਲਿਆ ਜਾਵੇ ਸਾਡੀ ਜ਼ਿੰਦਗੀ 'ਚੋਂ, ਕੋਈ ਬਜ਼ੁਰਗ ਚਲਿਆ ਜਾਵੇ।
ਵਿੱਚ ਲੈ ਲਓ।
ਇਹ ਤਾਂ ਫਿਰ ਸਾਡਾ ਇੱਕ ਹੀਰਾ ਭਰਾ, ਇੱਕ ਟੈਲੈਂਟ ਪੰਜਾਬ ਦਾ, ਸਾਡੇ ਪਿੰਡਾਂ ਦਾ ਮਾਣ, ਸਾਡੇ ਏਰੀਏ ਦਾ ਮਾਣ। ਸੋ ਆਪਾਂ ਸੋਚਦੇ ਨਹੀਂ ਬਾਈ ਇਹ ਚੀਜ਼ ਬਾਰੇ, ਪਰ ਇਹ ਟ੍ਰੈਜਡੀ ਆ, ਬਹੁਤ ਬਹੁਤ ਵੱਡੀ ਟ੍ਰੈਜਡੀ ਆ ਜੀ।
ਹੂੰ
ਸਾਡੇ ਤੋਂ ਵੱਧ ਉਹਦੇ ਮਾਂ ਪਿਓ ਲਈ ਟ੍ਰੈਜਡੀ ਹੈ।
ਬਿਲਕੁਲ।
ਹਾਂਜੀ।
ਕਹਿੰਦੇ ਕਿ ਰਾਜਵੀਰ ਜਵੰਦਾ ਅਜਿਹਾ ਸੀਗਾ ਕਿ ਜਦੋਂ ਪਿੰਡ ਦੇ ਵਿੱਚ ਆਉਂਦਾ ਸੀਗਾ ਨਾ, ਇਕੱਲੇ ਇਕੱਲੇ ਛੋਟੇ ਜਵਾਕ ਹੋਵੇ, ਬਜ਼ੁਰਗ ਹੋਵੇ, ਹਰ ਕਿਸੇ ਨੂੰ ਮਿਲਦਾ ਸੀਗਾ, ਐਡਾ ਪਿਆਰ ਸੀ ਪਿੰਡ ਵਾਲਿਆਂ ਦਾ।
ਦੇਖੋ, ਮੈਂ ਉਹਨੂੰ ਤਾਂ ਜਾਣਦਾ ਕਿਉਂਕਿ ਉਹ ਮੇਰੇ ਪਿੰਡਾਂ ਦਾ, ਮੈਂ ਉਹਨੂੰ ਪਹਿਲੇ ਗਾਣੇ ਤੋਂ ਜਾਣਦਾ।
ਹੂੰ
ਅਤੇ ਇੱਕ ਪਿੰਡਾਂ ਵਾਲੇ ਬੰਦੇ ਦਾ ਨਾ ਆਪਦਾ ਇੱਕ ਮੋਹ ਹੁੰਦਾ।
ਹੂੰ
ਇਹ ਨਹੀਂ ਹੁੰਦਾ ਕਿ ਅਸੀਂ ਦੂਜੇ ਬੰਦਿਆਂ ਨੂੰ ਜ਼ਿਆਦਾ ਪਿਆਰ ਨਹੀਂ ਕਰਦੇ, ਪਰ ਆਪਦੇ ਪਿੰਡਾਂ ਵਾਲਿਆਂ ਦਾ ਥੋੜ੍ਹਾ ਜਿਹਾ ਜ਼ਿਆਦਾ ਮੋਹ ਹੁੰਦਾ। ਸੋ ਮੈਂ ਜਦੋਂ ਮਾਤਾ ਰਾਜਵੀਰ ਦੇ ਸਰਪੰਚੀ 'ਚ ਖੜ੍ਹਿਆ, ਮੈਂ ਉਦੋਂ ਵੀ ਆਇਆ ਸੀ। ਉਦੋਂ ਮੈਂ ਘਰ ਘਰ ਜਾ ਕੇ ਚੋਣ ਪ੍ਰਚਾਰ ਕਰਨ ਆਇਆ ਸੀ। ਮੈਨੂੰ ਪਤਾ ਨਹੀਂ ਸੀ ਮੈਂ ਹੁਣ ਇਸ ਤਰੀਕੇ ਆਊਂਗਾ ਵੀ ਉਦੋਂ ਵੀ ਆਇਆ ਵਾਂ, ਪਰ ਆ ਮੈਨੂੰ ਇਮੈਜਿਨ ਨਹੀਂ ਮੈਂ ਕਰ ਸਕਦਾ।
ਹੂੰ
ਅੱਛਾ
ਬਾਈ ਜੀ, ਇੱਕ ਗੱਲ ਹੈ ਵੀ ਸਵਾਲ ਵੈਸੇ ਇਸ ਮੌਕੇ ਤੇ ਪੁੱਛਣੇ ਚੰਗੇ ਨਹੀਂ ਲੱਗਦੇ, ਪਰ ਰਾਜਵੀਰ ਦੇ ਅਮ, ਅ, ਇਹ ਸਭ ਕੁਝ ਹੋਇਆ, ਸਵਾਲ ਪੁੱਛਣੇ ਜ਼ਰੂਰੀ ਵੀ ਨੇ ਵੀ ਅਸਲ ਦੇ ਵਿੱਚ ਅਸੀਂ ਕਾਊਸੈਸ ਦੇ ਰਹੇ ਹਾਂ, ਅਸੀਂ ਰੋਡ ਟੈਕਸ ਦੇ ਰਹੇ ਹਾਂ, ਉਸ ਨਾਲ ਜੋ ਵਾਪਰਿਆ ਉਹ ਪਤਾ ਹੈ ਵੀ ਕਿਸ ਤਰੀਕੇ ਨਾਲ ਸਾਨ ਭਿੜਦੇ ਹੁੰਦੇ ਆ, ਕਿਸ ਤਰੀਕੇ ਨਾਲ ਰੋਡ ਟੁੱਟੀ ਹੁੰਦੀ ਹੈ। ਇਹ ਸਵਾਲ ਚੱਕਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਬਾਈ, ਜਦੋਂ ਤੁਹਾਡੇ ਨਾਲ ਵਾਪਰਦੀ ਹੈ ਨਾ, ਉਦੋਂ ਚੀਜ਼ਾਂ ਦਾ ਪਤਾ ਲੱਗਦਾ। ਜਿਵੇਂ ਤੁ- ਜਦੋਂ ਤੁਹਾਡਾ ਬੰਦਾ ਹਸਪਤਾਲ ਜਾਂਦਾ, ਫਿਰ ਤੁਹਾਨੂੰ ਪਤਾ ਲੱਗਦਾ, ਅੱਛਾ ਯਾਰ ਆਹ ਵੀ ਟੈਸਟ ਹੁੰਦੇ ਆ, ਕਰਾ ਲੈਣੇ ਚਾਹੀਦੇ ਆ, ਜਾਂ ਆਹ ਚੀਜ਼ ਡਾਕਟਰ ਨੇ ਆਹ ਗਲਤੀ ਕਰਤੀ ਜਾਂ ਕੁਛ ਵੀ ਆ। ਹੁਣ ਕਾਓ ਸੈਸ ਆ, ਮੈਂ ਪਹਿਲਾਂ ਤਾਂ ਧਿਆਨ ਨਹੀਂ ਦਿੱਤਾ ਕਿਉਂਕਿ ਮੈਂ ਬਾਹਰ ਰਿਹਾ, ਹੁਣ ਇੱਥੇ ਇੰਡੀਆ ਰਹਿੰਦੇ ਆ, ਤਾਂ ਮੈਨੂੰ ਪਤਾ ਲੱਗਿਆ ਵੀ ਮੈਂ ਵੀ ਕਾਓ ਸੈਸ ਦਿੰਦਾ, ਆਪਾਂ ਸਾਰੇ ਦਿੰਦੇ ਆ। ਤੇ ਚਾਰ ਲੱਖ ਅਠਾਰਾਂ ਹਜ਼ਾਰ ਕਰੋੜ ਦੋ ਹਜ਼ਾਰ ਛੱਬੀ ਦਾ ਕਾਓ ਸੈਸ ਆ ਆਪਣਾ।
ਮਾੜਾ ਜਿਹਾ ਦੇਖ ਲਈ ਸਰ, ਵਨ ਟੂ ਵਨ ਚੱਲ ਰਿਹਾ, ਬੜਾ ਥੱਲੇ ਕਰ ਲਓ।
ਤੇ ਮੈਨੂੰ ਲੱਗਦਾ ਯਾਰ ਆਹ ਜਿਹੜੀ ਜੇ ਇਹੋ ਜਿਹੀਆਂ ਟ੍ਰੈਜਡੀਆਂ ਬਚਾ ਸਕਦੀ ਆ ਸਰਕਾਰ, ਜੇ ਇੰਨੇ ਪੈਸੇ ਲੈਣੇ ਆ ਤਾਂ ਕਮ ਸੇ ਕਮ ਸੌ ਸੌ ਕਰੋੜ ਰੁਪਈਆ ਜ਼ਿਲ੍ਹਿਆਂ ਨੂੰ ਦੋ ਯਾਰ, ਇੱਕ ਜਿੱਥੇ ਸਾਰੇ ਜਾਨਵਰ ਪਾਓ। ਮੈਨ ਸਾਨੂੰ ਨਹੀਂ ਪਤਾ ਕੀ ਕਰਨਾ ਉਹਦਾ, ਇਹਨਾਂ ਕੋਲ ਇੰਟੈਲੀਜੈਂਟ ਬੰਦੇ ਆ, ਉਹਨਾਂ ਨੂੰ ਪਾ ਕੇ ਉਹਨਾਂ ਨੂੰ ਸਾਂਭੋ, ਚੀਜ਼ਾਂ ਕਰੋ, ਜਾਂ ਪੈਸੇ ਇੰਨੇ ਲੈ ਰਹੇ ਹੋ। ਪਰ ਬਾਕੀ ਆ ਮੌਕਾ ਨਹੀਂ ਗਾ ਇਸ ਚੀਜ਼ 'ਤੇ, ਆਪਾਂ ਬਾਅਦ ਚੋਂ ਬਾਈ ਇਸ ਚੀਜ਼ 'ਤੇ ਗੱਲ ਕਰਾਂਗੇ। ਪਰ ਇਹ ਮੁੱਦਾ ਚੱਕਣ ਵਾਲਾ ਆ ਬਾਈ।
ਮੁੱਦਾ ਚੱਕਣ ਵਾਲਾ।
ਅੱਛਾ ਗਗਨ ਭਾਈ, ਮੈਂ
ਇਹ ਰਾਜਵੀਰ ਜਵੰਦਾ ਇੱਕ ਦੁਨੀਆ ਜਾਣਦੀ ਆ ਉਹਨੂੰ, ਤਾਂ ਆਪਾਂ ਗੱਲ ਕਰ ਰਹੇ ਹਾਂ। ਪਤਾ ਨਹੀਂ ਪਿੰਡਾਂ ਦੇ ਕਿੰਨੇ ਜਾਂ ਸ਼ਹਿਰਾਂ 'ਚ ਕਿੰਨੇ ਇਹੋ ਜਿਹੇ ਕਿਸੇ ਦੇ ਮਦਰ ਫਾਦਰ, ਭੈਣ ਭਰਾ ਡੈਥ ਹੋ ਜਾਂਦੀ ਹੋਣੀ ਆ ਇਹਨਾਂ ਚੀਜ਼ਾਂ ਕਰਕੇ। ਸੋ ਬਾਈ ਜ਼ਰੂਰੀ ਆ ਮੁੱਦਾ।
ਫਸਟ ਏਡ ਵੀ ਸਹੀ ਨਹੀਂ ਮਿਲੀ,
ਗਗਨ ਭਾਈ ਜੀ, ਤੁਸੀਂ ਤੁਸੀਂ ਵੀ jagroan ਦੇ ਵਿੱਚ ਸਕੂਲ 'ਚ ਪੜ੍ਹੇ ਹੋ ਤੇ ਰਾਜਵੀਰ ਬਾਈ ਵੀ ਉਸੇ ਸਕੂਲ 'ਚ ਪੜ੍ਹਿਆ। ਕੁਝ ਅਜਿਹੀ ਯਾਦ ਤੁਹਾਡੀ ਬਚਪਨ ਦੀ ਜਾਂ ਕੋਈ ਤੁਹਾਨੂੰ ਬਹੁਤ ਯਾਦ ਹੋਵੇ ਤਾਂ?
ਬਾਈ ਮੈਂ ਮੈਂ ਪਹਿਲਾਂ ਪੜ੍ਹ ਗਿਆ ਜਵੰਦੇ ਤੋਂ, ਉੱਥੇ ਮੈਂ ਪਲੱਸ ਵਨ ਕੀਤੀ ਸੀਗੀ ਜੀ ਉੱਥੋਂ, ਤੇ ਕਾਲਜ 'ਚ ਪੜ੍ਹਿਆ ਜੀ ਮੈਂ ਤੇ ਐਲ ਆਰ ਐਮ ਤੋਂ।
ਹੂੰ
ਯਾਦ ਸਾਡੀ ਜੀ ਸਿੰਗਿੰਗ ਤੋਂ ਬਾਅਦ ਦੀਆਂ ਯਾਦਾਂ ਨੇ, ਸਿੰਗਿੰਗ ਤੋਂ ਪਹਿਲਾਂ ਦੀਆਂ ਸਾਡੀਆਂ, ਸਿੰਗਿੰਗ ਤੋਂ ਪਹਿਲਾਂ ਦੀਆਂ ਰਾਜਵੀਰ ਦੀਆਂ ਕਨਵਰ ਬਾਈ ਨਾਲ, ਬਿੱਲੇ ਬਾਈ ਨਾਲ ਯਾਦਾਂ ਨੇ। ਮੇਰੇ ਨਾਲ ਤਾਂ ਯਾਦਾਂ ਹੈ ਨਹੀਂ ਕਿਉਂਕਿ ਮੈਂ ਇੱਥੇ ਰਹਿੰਦਾ ਨਹੀਂ ਸੀ।
ਤੁਹਾਡਾ ਤੁਹਾਡਾ ਸ਼ਾਇਦ ਪਹਿਲਾ ਗੀਤ ਜਾਂ ਤੁਸੀਂ ਪਹਿਲਾ ਗੀਤ ਸ਼ਾਇਦ ਉਹਦਾ।
ਮੈਂ ਹਾਂਜੀ, ਅਸੀਂ ਜਦੋਂ ਮੈਨੂੰ ਪਤਾ ਲੱਗਿਆ ਵੀ ਮੇਰੇ ਏਰੀਏ ਦਾ ਮੁੰਡਾ ਹੈ, ਮੈਂ ਸ਼ੇਅਰ ਕੀਤਾ ਸੀਗਾ ਉਹ ਜੀ ਗੀਤ।
ਅਕਸਰ ਅਕਸਰ ਤੁਹਾਡੇ ਨਾਲ ਫੋਨ ਤੇ ਗੱਲ ਹੁੰਦੀ ਸੀ ਉਹਨਾਂ ਦੀ?
ਹਾਂਜੀ ਹਾਂਜੀ, ਫੋਨ 'ਤੇ ਗੱਲ ਹੁੰਦੀ ਸੀ। ਮੈਂ ਤਾਂ ਹੁਣ ਵੀ ਉਹਦੇ ਵਾਇਸ ਮੈਸੇਜ ਸੁਣ ਰਿਹਾ ਸੀਗਾ ਵੀ ਅਮ, ਇਹ ਇੱਕ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹ ਮੈਮਰੀ ਬਣ ਜਾਣੀ ਹੈ ਲਾਈਫ ਦੇ ਵਿੱਚ।
ਜੀ।
ਸੋ ਮੈਂ ਅ, ਵੀ ਮੇਰੇ ਤੋਂ ਜ਼ਿਆਦਾ ਦੁੱਖ ਉਹਦੀ ਮਾਂ ਨੂੰ ਆ, ਉਹਦੀ ਵਾਈਫ ਨੂੰ ਆ ਤੇ ਉਹਦੇ ਜਵਾਕਾਂ ਨੂੰ ਆਉਣ ਵਾਲੇ ਟਾਈਮ 'ਚ।
ਹੂੰ।
ਹਜੇ ਤਾਂ ਸ਼ਾਇਦ ਉਹਨਾਂ ਦੀ ਸੋਝੀ ਹੈ ਨਹੀਂ, ਪਰ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਦੁੱਖ ਆ।
ਹੂੰ। ਪਰਿਵਾਰ ਨੂੰ ਬਹੁਤ ਵੱਡਾ।
ਮੇ- ਮੇਰੀ ਇੰਨੀ ਕੁ ਮੇਰੀ ਬੇਨਤੀ ਹੈ।
ਕੋਈ ਨਾ ਕੋਈ ਨਾ, ਜਿੰਨਾ ਤੁਸੀਂ ਜੋ ਗੱਲ ਕਰ ਸਕਦੇ ਹੋ ਤੁਸੀਂ ਓਨੀ ਹੀ ਕਰੋ।
ਹਾਂਜੀ ਹਾਂਜੀ ਹਾਂਜੀ।
ਮੈਂ ਕਿਉਂਕਿ ਪਹਿਲਾਂ ਹੀ ਅਸੀਂ ਵੀ ਕਿਹਾ ਵੀ ਰਾਜਵੀਰ ਦਾ ਕੇਸ ਇਹੋ ਜਿਹਾ ਵੀ ਸਾਨੂੰ ਸਵਾਲ ਪੁੱਛਣੇ ਪੈਂਦੇ ਆ, ਕਿਉਂਕਿ ਸ਼ਾਇਦ ਇਹ ਗਲਤੀਆਂ ਨਾ ਹੁੰਦੀਆਂ ਤਾਂ ਰਾਜਵੀਰ ਅੱਜ ਸਾਡੇ 'ਚ ਹੁੰਦਾ।
ਬਈ ਮੈਂ
ਫਸਟ ਏਡ ਉਸਨੂੰ ਸਹੀ ਤਰੀਕੇ ਨਾਲ ਨਹੀਂ ਮਿਲ ਪਾਈ, ਉਹ ਸਭ ਕੁਝ ਇਸ ਕਰਕੇ ਜਿਹੜਾ ਮੀਡੀਆ ਨੂੰ ਵੀ ਸਵਾਲ ਪੁੱਛਣੇ ਪੈਂਦੇ ਆ।
ਬਈ ਮੀਡੀਆ ਦਾ ਕੰਮ ਆ ਸਵਾਲ ਪੁੱਛਣਾ, ਪਰ ਕਈ ਵਾਰੀ ਸਿਚੁਏਸ਼ਨ ਇਹੋ ਜਿਹੀ ਹੁੰਦੀ ਆ ਕਿ ਮੈਂ ਨਾ ਤਾਂ ਮੈਂ ਉਹਦੀ ਫਸਟ ਏਡ ਬਾਰੇ ਬੋਲ ਸਕਦਾ ਚੀਜ਼ਾਂ, ਪਰ ਘਰਦਿਆਂ ਨੇ ਜਿੰਨਾ ਜ਼ੋਰ ਲਾਉਣਾ ਸੀਗਾ ਉਹ ਲਾਇਆ, ਜਿੰਨਾ ਮੈਨੂੰ ਲੱਗਦਾ ਡਾਕਟਰਾਂ ਨੇ ਜਿੰਨਾ ਜ਼ੋਰ ਲਾਉਣਾ ਸੀ ਲਾਇਆ ਉਹਨਾਂ ਨੇ।
ਮੈਂ ਬਿਲਕੁਲ ਤੁਹਾਡੇ ਨਾਲ ਹੂੰ।
ਜਦੋਂ ਜਿੱਥੋਂ ਤੱਕ ਮੈਂ ਜਦੋਂ ਜਦੋਂ ਜਾਂਦਾ ਰਿਹਾ, ਜੋ ਜੋ ਮੈਨੂੰ ਨੌਲੇਜ ਸੀ।